Sat Sri Akal. Welcome to Tarasveer Singh Vlogs, I capturing the true spirit of Punjab.
ਚੱਲ ਗਏ ਫਿਰ ਆਪਾਂ ਬਾਹਰ ਵੇਖੀਏ ਕੀ ਮਾਹੌਲ ਆ, ਪਰ ਅੰਦਰ ਹੀ ਨੇ, ਦੋ ਦਿਨ ਹੋ ਗਏ ਅੰਦਰੋਂ ਬਾਹਰ ਹੀ ਨਿਕਲੇ ਗਏ।
ਚਲੋ।
ਚੱਲ ਫਿਰ ਆ ਵੇਖੀਏ, ਲੋਕ ਕਹੀ ਜਾਂਦੇ ਸਾਡੇ ਕੋਠੇ ਜਾਓਗੇ, ਕੋਈ ਕਹਿੰਦਾ ਸਾਡੇ ਕੋਠੇ ਜਾਓਗੇ, ਆਪਾਂ ਵੀ ਵੇਖਿਆ ਕਿ ਸਾਡੇ
ਆਪਣੇ ਵਿੱਚੋਂ ਆਏ ਆ, ਵਿਖਾ ਦੋ।
ਉਹ ਹੁਣ ਆਪਣੇ ਦਾ ਆਪਦੇ ਕੋਠੇ ਚੋਈ ਚੋਈ ਜਾਂਦੇ ਆ। ਰਿਸ਼ਤੇਦਾਰ ਕਹਿੰਦੇ ਖਾਣੀ ਵੀ ਇਹਨਾਂ ਦੇ ਚੋਂਦੇ ਨੇ ਹੁਣ ਕਿ ਆਓ ਭਾਈ ਤੁਹਾਨੂੰ ਪਹਿਲਾਂ ਮੈਂ ਦਿਖਾਵਾਂ। ਸਾਡਾ ਬਹੁਤ ਕੰਮ ਖਰਾਬ ਹੋਇਆ ਪਿਆ, ਪਰ ਵੇਖਿਆ ਅਸੀਂ ਵੀ ਰਾਤ ਸ਼ਾਮੀ ਸ਼ਾਮੀ ਆਏ ਅਸੀਂ ਵੀ ਨਹੀਂ ਬਾਹਰ, ਜਦੋਂ ਸਾਨੂੰ ਫੋਨ ਆਉਣ ਲੱਗ ਗਏ ਵੀ ਭਾਈ ਆ ਸਾਡੇ ਤਾਂ ਐਂ ਚੋਈ ਜਾਂਦੇ, ਸਾਡੇ ਐਂ ਚੋਈ ਜਾਂਦੇ, ਮੁੜ ਕੇ ਮੈਨੂੰ ਟੈਨਸ਼ਨ ਜੀ ਪਈ, ਮੈਂ ਕਿਹਾ ਵੀ ਆਪਾਂ ਬਾਹਰ ਨਿਕਲ ਕੇ ਵੇਖ ਗਿਆ ਨਾ ਵੀ ਐਂ ਹੋਇਆ।
ਆਈ ਹੋਇਆ।
ਤਾਂ ਤੁਹਾਨੂੰ ਪਹਿਲਾਂ ਦਿਖਾਉਣੇ ਸਾਡੀ ਉਹ ਬਾਹਰਲੀ ਰਸੋਈ।
ਲਿਆਓ ਮੈਂ ਖੋਲਾਂ।
ਹਾਂ, ਆਹ ਬਾਹਰਲੀ ਰਸੋਈ ਹੈ ਸਾਡੀ, ਤੇ ਇਹ ਅਸੀਂ ਆ ਸਿਆਲ ਦੇ ਵਿੱਚ ਇੱਥੇ ਕੰਮ ਕਰਦੇ ਹੁੰਦੇ ਆ। ਤੇ ਆਹ ਦੇਖੋ ਥੱਲਿਓਂ ਆਹ ਸਾਰਾ ਕੰਮ ਹੋਇਆ ਪਿਆ ਇਹ ਸਾਡੀ।
ਉੱਤੇ ਫਰਸ਼ ਲੱਗੀ ਆ ਨਾਲੇ।
ਉੱਤੇ ਨਾਲੇ ਫਰਸ਼ ਲਵਾਈ ਆ ਜਮਾਂ ਨਵੀਂ, ਵੱਡਾ ਤਰਪਾਲ ਕਾਗਜ਼ ਵੀ ਪਾਇਆ, ਫਰਸ਼ ਨਵੀਂ ਹੁਣੇ ਲਾਈ ਆ ਉੱਤੇ ਤਾਂ, ਬਾਹਲਾ ਟਾਈਮ ਨਹੀਂ ਹੋਇਆ ਫਰਸ਼ ਲਾਈ ਨੂੰ।
ਸਾਰੀ ਛੱਤ ਹੀ ਚੋਂਗੀ।
ਹਾਂ, ਪੂਰੀ ਪੂਰੀ ਛੱਤ ਜਾਊਗੀ।
ਆਏ ਉਧਰ ਦੇਖੋ, ਗੱਤਾ ਗੁੱਤਾ ਸਾਰਾ ਹੀ ਭੱਜ ਗਿਆ।
ਲੈ ਉਹ ਗੱਤਾ ਗੁੱਤਾ ਵੀ ਭਿੱਜ ਗਿਆ।
ਇਧਰ ਤਾਂ ਸਾਰਾ ਹੀ ਚੋਂ ਗਿਆ।
ਹੋਰ ਆ ਸਾਡੇ ਬੱਚੇ ਕੱਢਣ ਵਾਲੀ ਮਸ਼ੀਨ ਹੈ, ਇਹਦੇ ਉੱਤੇ ਵੀ ਸਾਨੂੰ ਪਾਣੀ ਪੈ ਗਿਆ, ਆਪਾਂ ਖਿਆਲ ਹੀ ਨਹੀਂ ਕੀਤਾ ਡਿਸਟ੍ਰੀਬਿਊਟਰ ਤੇ। ਲੈ ਕੱਲ੍ਹ ਸਾਰਾ ਚੱਕਿਆ ਸਮਾਨ ਇਲੈਕਟ੍ਰੀਸ਼ਨ ਦਾ।
ਛੱਤ ਤਾਂ ਸਾਰੀ ਚੋਈ ਪਈ ਆ। ਜਦੋਂ ਕੱਚੀ ਸੀ ਉਦੋਂ ਘੱਟ ਚੋਂਦੀ ਸੀ ਸਗਾਂ ਦੀ, ਹੁਣ ਜ਼ਿਆਦਾ ਚੋਂਦੀ।
ਹਾਂ, ਉਦੋਂ ਘੱਟ ਚੋਂਦੀ ਸੀਗੀ। ਆ ਇੱਧਰੋਂ ਵੀ ਸਾਡੇ ਟੀਵੀ ਟੂਵੀ ਜਿਹੜੇ ਪੁਰਾਣੇ ਪਏ ਆ ਉਹ ਵੀ ਭਿੱਜ ਭੁੱਜ ਗਏ ਸਾਰੇ, ਬੁਰਾ ਹਾਲ ਹੀ ਹੋਇਆ ਪਿਆ। ਆਹ ਵੀ ਸ਼ੈਲਫ ਸਾਰੀ ਭਿੱਜੀ ਪਈ ਹੈ, ਐਗਜ਼ਾਸਟ ਫੈਨ ਤੇ ਹੀ ਪਾਣੀ ਪੈ ਗਿਆ, ਪੱਖਾ ਬਚਿਆ। ਤੇ ਇੱਧਰ ਸਾਡਾ ਇਹ ਤਾਂ ਸਾਡਾ ਰਸੋਈ ਦਾ ਹਾਲ ਸਾਡੀ ਦਾ, ਇਹ ਇਹ ਸਾਡਾ ਰਸੋਈ ਦਾ ਹਾਲ ਹੋਇਆ ਪਿਆ ਭਾਈ। ਤੇ ਸਾਡਾ ਇੱਧਰੋਂ ਦਾ ਕੰਮ ਠੀਕ ਹੈ। ਸਾਡਾ ਆਟਾ ਵੀ ਪਿਆ ਸੀ ਇਹ ਪਾਸੇ ਰੱਖਿਆ, ਉਹ ਅਸੀਂ ਕਿਤੇ ਸ਼ਾਮੀ ਜਦੋਂ ਵੇਖਿਆ ਤੇ ਫੇਰ ਭਾਈ ਅਸੀਂ ਉਹ ਚੱਕ ਕੇ ਲੈ ਕੇ ਭੱਜ ਗਏ ਇੱਥੋਂ।
ਨਹੀਂ, ਉਹ ਵੀ ਗੁੰਨਿਆ ਜਾਣਾ ਸੀ ਮਹੀਨੇ ਦਾ।
ਇਹ ਸਾਡੀ ਬਾਹਰਲੀ ਰਸੋਈ ਆ, ਸਿਆਲਾਂ ਵਾਲੀ ਹੈ। ਸਿਆਲਾਂ ਦੇ ਵਿੱਚ ਅਸੀਂ ਇਹ ਰਸੋਈ ਵਰਤਦੇ ਹੁੰਦੇ ਆ। ਤੇ ਆਹ ਚੁੱਲ੍ਹੇ ਤੇ ਅਸੀਂ ਸਿਆਲਾਂ ਦੇ ਵਿੱਚ ਇੱਧਰ ਰਹਿੰਦੇ ਹੁੰਦੇ ਆ।
ਚੁੱਲ੍ਹਾ ਵੀ ਸਾਡਾ ਤਾਂ ਟੁੱਟ ਗਿਆ।
ਚੁੱਲ੍ਹਾ ਵੀ ਟੁੱਟ ਗਿਆ ਸਾਡਾ ਤਾਂ।
ਮੀਂਹ ਆਣਾ, ਮੀਂਹ ਫੇਰ ਆ ਗਿਆ।
ਉਹ ਮੈਂ ਉਹ ਵੀ ਉਹ ਮੀਂਹ ਫੇਰ ਆ ਗਿਆ, ਉੱਤੋਂ ਮੀਂਹ ਪੈਂਦੇ ਹੀ ਫਿਰਦੇ ਆ। ਉਹ ਫੇਰ ਚੋਣ ਨਹੀਂ ਲੱਗ ਗਿਆ, ਮੈਂ ਕਿਹਾ ਵਾਛੜ ਗਈ, ਉਹ ਵੀ ਚੋਈ ਜਾਂਦਾ।
ਚੋਈ ਜਾਂਦਾ ਉਹ ਵੀ, ਚੋਈ ਜਾਂਦਾ।
ਲੈ ਵੀ ਇੱਧਰੋਂ ਵੀ ਪੰਗਾ ਪੈ ਗਿਆ, ਇੱਧਰੋਂ ਵੀ ਚੋਈ ਜਾਂਦਾ ਦੱਸ ਦੇ।
ਅੱਗੇ ਮੈਂ ਵੇਖ ਕੇ ਗਈ ਆ, ਚੋਈ ਜਾਂਦਾ।
ਲਓ ਜੀ, ਵਾਹ ਜੀ ਵਾਹ, ਲਓ ਆਹ ਵੀ ਚੋਣ ਲੱਗ ਗਿਆ। ਇਹ ਤਾਂ ਪਰਨਾਲੇ ਵਾਲੀ ਜਗ੍ਹਾ ਤੇ ਚੋਣ ਲੱਗਿਆ ਹਨਾ, ਪਰਨਾਲੇ ਵਾਲੀ ਜਗ੍ਹਾ ਚੋਣ ਲੱਗਿਆ।
ਇਧਰੋਂ ਵੀ ਆ।
ਆਹ ਸਾਡਾ ਬਹਿ ਗਿਆ ਇੱਧਰੋਂ, ਪਾਣੀ ਪੂਣੀ ਬਾਹਰਲੇ ਸਾਈਡ ਤੋਂ ਆਇਆ, ਨਾਲ ਪਲਾਟ ਸੀਗਾ ਤੇ ਹੁਣ ਪਾਣੀ ਬਾਹਰਲੇ ਪਾਸੇ ਪਲਾਟ ਹੈਗੇ ਆ ਡੂੰਘੇ ਤੇ ਪਾਣੀ ਖੜ ਜਾਂਦਾ ਜ਼ਿਆਦੇ, ਉਹ ਪਾਣੀ ਸਿਮ ਸਿਮ ਕੇ ਤੇ ਫਰਸ਼ ਸਾਰਾ ਵੇ ਦਬ ਗਿਆ ਵੇ। ਆਹ ਦੇਖੋ ਐ ਤੇੜਾਂ ਆ ਗਈਆਂ ਸਾਰੇ, ਸਾਰਾ ਫਰਸ਼ ਪਾਟ ਗਿਆ ਵੇ। ਉਹ ਖੁਰਨੀਆਂ ਖਰਨੀਆਂ ਸਾਰੀਆਂ ਪਾਟ ਗਈਆਂ ਇੱਧਰੋਂ। ਆਵੇ ਲੰਮੀ ਤੇੜ ਹੀ ਗਈ ਆਵੇ, ਇਸ ਤਰ੍ਹਾਂ ਦੇਖੋ ਆਵੇ।
ਐ ਪਾਟ ਗਿਆ ਸਾਰਾ, ਲੰਮੀ ਤੇੜ ਐ ਜਾ ਵੜੀ ਉਸ ਦਾ। ਪਾਥੀਆਂ ਪੂਥੀਆਂ ਤਾਂ ਬਚ ਗਈਆਂ, ਉਹ ਪਹਿਲੀ ਗੁੱਟ ਤੋਂ ਵੀ ਆ ਗਿਆ ਨਾ ਪਹਿਲੇ ਪਾਸਿਓਂ ਵੀ।
ਚੋਈ ਜਾਂਦਾ, ਹਜੇ ਕਿਹੜਾ ਮੀਂਹ ਹਟ ਗਿਆ, ਹਜੇ ਤਾਂ ਪਤਾ ਨਹੀਂ ਕੀ ਕਰਨਾ ਰੱਬ ਨੇ।
ਚਲੋ ਹੁਣ ਆਪਾਂ ਲੱਗੇ ਆਪਾਂ ਸਬਜ਼ੀ ਦਾ ਹਾਲ ਚਾਲ ਵੇਖ ਕੇ।
ਉਹ ਵੀ ਭਰਿਆ ਪਿਆ ਕੰਮ ਹੋਇਆ ਪਿਆ ਸਬਜ਼ੀ ਵਾਲਾ
ਸਬਜ਼ੀ ਸਾਡੀ ਲਾਈ ਸੀਗੀ, ਜਿੱਦੇ ਲਾਈ ਅਸੀਂ ਤੇ ਉਦਾਂ ਹੀ ਬਾਅਦ ਦੇ ਵਿੱਚ ਆਪ ਕੰਮ ਚੱਲ ਪਿਆ ਮੀਂਹ ਮੂੰਹ ਦਾ। ਸਬਜ਼ੀ ਆਪਣੀ ਤਾਂ ਇੰਨੀ ਗੱਲ ਜੀ ਨਹੀਂ ਬਣਨੀ ਹਨਾ,
ਨਾ, ਸਾਰੀ ਉਹ ਹੋ ਗਈ ਮਰਕ ਜੀ ਫੇਰ।
ਮੁਰਕ ਬਾਹਲੀ ਹੋ ਗਈ। ਮੂਲੀਆਂ ਤਾਂ ਨਿਕਲਿਆ ਸਾਰੀਆਂ ਵੈਸੇ।
ਮੂਲੀਆਂ ਤਾਂ ਸਾਰੀਆਂ ਨਿਕਲਿਆਂਗਾ, ਪਾਲਕ ਵੀ ਨਿਕਲਿਆ ਈ।
ਹਾਂ, ਪਾਲਕ ਵੀ ਨਿਕਲਿਆ, ਧਨੀਆ ਧਨੀਆ ਵੀ ਉੱਗਿਆ ਹੋਊਗਾ ਮੇਰੇ ਹਿਸਾਬ ਨਾਲ।
ਪਰ ਹੁਣ ਮੀਂਹ ਨਾ ਮਰ ਜਾਣੀ ਨਾ।
ਤੇ ਪਰ ਐ ਨਾ ਮਾਹੌਲ ਸਾਰਾ ਕੰਮ ਖਰਾਬ ਹੋਇਆ ਪਿਆ। ਸਰੋਂ ਸਰੋਂ ਦਾ ਸਾਗ ਵੇਖ, ਸਾਗ ਮੂਲੀਆਂ ਤਾਂ ਨਿਕਲ ਆਈਆਂ ਸਾਰੀਆਂ, ਪਰ ਆ ਮੀਂਹ ਕਣੀਆਂ ਫੇਰ ਆ ਗਈਆਂ ਨਾ ਹੁਣ।
ਨਾ ਤਾਂ ਹੀ ਤਾਂ ਤੁਹਾਨੂੰ ਕਹੀ ਜਾਂਦੀ ਮੀਂਹ ਫੇਰ ਆ ਗਿਆ।
ਹੁਣ ਫੇਰ ਮੀਂਹ ਪਈ ਜਾਂਦਾ, ਮੀਂਹ ਤਾਂ ਵਾਹਵਾ ਆ ਗਿਆ, ਚੱਲ ਗਏ ਭੱਜ ਚੱਲ ਗਏ। ਲੈ ਮੀਂਹ ਫੇਰ ਆ ਗਿਆ ਬਹੁਤ, ਐ ਪੈਂਦੀ ਹੈ ਭੂਰ ਜੀ, ਵਾਛੜ ਬਹੁਤ ਪਈ ਜਾਂਦੀ, ਦੀਦਾ ਹੋਊਗਾ ਤੈਨੂੰ। ਚੱਲ ਭੱਜ ਚੱਲ ਮਾੜਾ ਹਿੰਮਤ ਨਾਲ, ਉਧਰਲੇ ਵੇਖ ਕੇ ਦੂਜੇ ਕਮਰੇ ਦਾ ਹਾਲ ਵੇਖ ਕੇ ਚੱਲ ਕਰਾਂ। ਮੀਂਹ ਫੇਰ ਪਈ ਜਾਂਦਾ। ਅਸੀਂ ਤਾਂ ਬਾਹਰ ਆਏ ਸੀ, ਚੱਲ ਵੇਹਣੇ ਆ ਵੀ ਮੀਂਹ ਹਟ ਗਿਆ ਹੋਊਗਾ ਅੱਜ, ਤੇ ਇਹ ਤਾਂ ਉਹੀ ਕੰਮ ਫੇਰ ਚੱਲ ਪਿਆ ਭਾਈ, ਮੀਂਹ ਨਹੀਂ ਹਟਦਾ ਗਾ। ਬਸ ਇਹ ਤਾਂ ਰਿਸ਼ਤੇਦਾਰਾਂ ਨੂੰ ਦਿਖਾਉਣਾ ਸੀਗਾ ਵੀ ਭਾਈ ਉਹ ਫੋਨ ਆਏ ਜਿੰਨਾ ਜਿੰਨਾ ਭਾਈ ਸਾਡਾ ਘਰ ਚ ਹੋ ਗਿਆ, ਐ ਹੋ ਗਿਆ ਹੈ। ਮੈਨੂੰ ਇੱਕ ਗੱਲ ਦੀ ਹੋਰ ਨਹੀਂ ਸਮਝ ਆਉਂਦੀ ਵੀ ਮੀਂਹ ਪੈਂਦੇ ਜੇ ਘਾਹ ਘੂਆਂ ਤੇ ਹਰੇਵਾਈ ਆਉਂਦੀ ਹੁੰਦੀ ਹੈ ਨਾ, ਤੇ ਆਪਣਾ ਘਾਹ ਤਾਂ ਸੁੱਕਦਾ ਜਾਂਦਾ, ਆਪਣਾ ਘਾਹ ਤਾਂ ਜਮਾਂ ਲੈ ਤੁਹਾਨੂੰ ਘਾਹ ਦੇ ਦਰਸ਼ਨ ਕਰਕੇ ਸਾਡਾ ਘਾਹ ਸੁੱਕਦੇ, ਹਰੇਵਾਈ ਆਉਂਦੀ ਹੁੰਦੀ ਘਾਹਾਂ ਤੇ, ਤੇ ਸਾਡਾ ਤਾਂ ਘਾਹ ਹੀ ਐ ਹੋ ਗਿਆ, ਖਣੀ ਵੱਡਾ ਵਾਲਾ ਹੋਇਆ ਪਿਆ ਕਟਿੰਗ ਕੁਟਿੰਗ ਕਰਨ ਵਾਲੀ ਸਵਾਰ ਕੇ।
ਹੂੰ ਆਪਣਾ ਘਾਹ ਤਾਂ ਸੁੱਕ ਗਿਆ, ਪਤਾ ਨੀ ਕੀ ਹੋ ਗਿਆ, ਮੱਚਿਆ ਪਿਆ।
ਤੇ ਚੱਲ ਵੀ ਆਪਾਂ ਇੱਧਰਲਾ ਵੇਖ ਗਿਆ ਪਾਸੇ
ਇਹਦੇ ਵੀ ਫੁੱਲ ਨਿਕਲਿਆ ਏ।
ਹੈਂ,
ਆਪਾਂ ਕੈਸੇ ਨੂੰ ਕੁਛ ਲੱਗਣਾ ਨੀ, ਫੁੱਲ ਨਿਕਲਿਆ ਇਹਦੇ ਵੀ। ਆ ਦੇਖੋ।
ਆਹ ਲੈ ਇਹਨੂੰ ਫੁੱਲ ਨਿਕਲੇ ਹੈ, ਇਹਨੂੰ ਫੁੱਲ ਨਿਕਲੇ, ਹੋਰ ਨਿਕਲੇ ਫੁੱਲ ਇੱਥੇ। ਆਹ ਜਿਹੜਾ ਘਾਹ ਆ ਇਹਨੂੰ ਫੁੱਲ ਨਿਕਲਦੇ ਆ, ਘਾਹ ਇਹਨੂੰ ਵੀ ਨਿਕਲੇ ਫੁੱਲ, ਕੱਲ ਵੇਖੇ ਮੈਂ ਇਹਨੂੰ ਵੀ ਨਿਕਲੇ ਸੀਗੇ।
ਅੱਛਾ, ਦੂਜੀ ਰਸੋਈ ਵੀ ਵਿਖਾ ਦੋ।
ਚੱਲ ਹਾਂ ਇੱਧਰਲਾ ਰਸੋਈ ਵੇਖ ਕੇ ਗਏ। ਚਲੋ ਇੱਧਰਲੀ ਰਸੋਈ ਤੁਹਾਨੂੰ ਦਿਖਾ ਗਈ ਆਪਾਂ, ਇੱਧਰ ਤਾਂ ਸਾਰਾ ਚਲੋ ਹੋ ਗਿਆ ਜਿਹੜਾ ਹਨਾ, ਠੀਕ ਹੈ। ਇੱਧਰਲੀ ਰਸੋਈ ਦਿਖਾਉਣੇ ਤੁਹਾਨੂੰ, ਚਲੋ ਕਰਾਂ। ਇੱਧਰ ਵੀ ਸਾਡਾ ਸਾਰਾ ਸਮਾਨ ਪਿਆ ਸੀਗਾ। ਤੇ ਇੱਕ ਸਾਡੀ ਬੇਬੇ ਚਲੀ ਗਈ ਆ ਪੇਕਿਆਂ ਨੂੰ, ਅੱਜ ਤਿੰਨ ਦਿਨ ਹੋ ਗਏ ਆ। ਤੇ ਇੱਧਰ ਵੀ ਬਹੁਤ ਬੁਰਾ ਹਾਲ ਹੋਇਆ ਪਿਆ।
ਚੋਈ ਜਾਂਦਾ ਇੱਧਰ ਵੀ ਵੇਖ ਲਓ ਫੇਰ।
ਆਹ ਵੀ ਕੱਲ੍ਹ ਸਾਡਾ ਜਿੰਨਾ ਸਮਾਨ ਪਿਆ ਸੀਗਾ ਇੱਧਰ, ਡਰਿੱਲਾਂ ਡਰੁੱਲਾਂ ਗ੍ਰਾਈਂਡਰ ਗਰੂੰਡਰ ਸਾਰਾ ਸਮਾਨ ਚੱਕਿਆ ਸੀ ਕੱਲ੍ਹ ਸ਼ਾਮੀ, ਇਹ ਵੀ ਸਾਨੂੰ ਸ਼ਾਮੀ ਪਤਾ ਲੱਗਿਆ।
ਆ ਉੱਥੋਂ ਚੋਈ ਜਾਂਦਾ ਹੁਣ ਫੇਰ।
ਤੇ ਉਹ ਤਾਂ ਉੱਤੋਂ ਪਾਣੀ ਉਹ ਆਈ ਜਾਂਦਾ, ਉਹ ਸਾਰੇ ਬਾਲਿਆਂ ਤੇ ਪਾਣੀ ਪਾਣੀ ਖੜਾ ਹੋਇਆ ਡਿੱਗੀ ਜਾਂਦਾ। ਦੇਖੋ ਆਹ ਹਾਲ ਹੈ। ਇਹਦੇ ਉੱਤੇ ਫਰਸ਼ ਨਵੀਂ ਲੱਗੀ, ਇਹ ਵੀ ਫਰਸ਼ਾਂ ਨਵੀਆਂ ਬਹੁਤ ਪੁਰਾਣੀਆਂ ਜਿਹੀਆਂ ਲੱਗੀਆਂ ਤੇ ਵਧੀਆ ਘੋਲੀਆ ਘਾਲੀਆ ਪਾਇਆ ਸੀਗਾ। ਇਹਦੇ ਤਾਂ ਸ਼ਿਕਾਇਤ ਐਤਕੀ ਦੁਬਾਰਾ ਵੀ ਘੋਲੀਆ ਪਾਤਾ ਸੀਗਾ। ਤੇ ਇਹਦੇ ਵਿੱਚ ਪਾਣੀ ਦਾ ਸਾਰੇ ਕਾਊਂਟਰ ਪਾ ਸਾਡੇ ਭਿੱਜ ਗਏ ਆ। ਆਹ ਸਾਡਾ ਸਾਰਾ ਸਮਾਨ ਤਾਰਾਂ ਤੂਰਾਂ ਇੱਧਰੋਂ ਇਲੈਕਟ੍ਰੀਸ਼ਨ ਇਹ ਸਾਰਾ ਸਮਾਨ ਭਿੱਜ ਗਿਆ ਸੀ। ਉੱਧਰੋਂ ਆਹ ਚੱਕ ਕੇ ਗਿਆ ਡੱਬੇ ਡੁੱਬੇ ਸਾਡੇ ਮੇਖਾਂ ਵਾਲੇ ਇਹ ਭਿੱਜ ਗਏ। ਤੇ ਬਾਕੀ ਆ ਗੱਲ ਅਲਮਾਰੀ ਦੇ ਵਿੱਚ ਸੀਗਾ ਸਮਾਨ, ਵੈਲਡਿੰਗ ਸੈੱਟ, ਡਰਿੱਲਾਂ ਐਰਾ ਵਗੈਰਾ, ਉਹ ਬਚ ਗਿਆ। ਆਹ ਹਾਲ ਹੋਏ ਪਏ ਆ ਭਾਈ ਸਾਡੇ।
ਆਹ ਹੁਣ ਸਾਰਾ ਖਰਾਬ ਹੋ ਜਾਣਾ ਸਮਾਨ ਸਾਰਾ, ਉੱਤੋਂ ਲੱਕੜ ਦਾ ਬਕਸਾ ਵੀ ਉਹ ਸਾਰਾ ਖਰਾਬ ਹੋਈ ਜਾਂਦਾ। ਆਹ ਸਮਾਨ ਵੀ ਸਾਰਾ ਆਪਣਾ ਕੱਢਣਾ ਪੈਣਾ ਇੱਥੋਂ ਨਾ, ਜਿੰਨਾ ਵੀ ਪਿਆ ਲੈਵਲ ਲੋਵਲ ਜੋ ਨਿੱਕਾ ਮੋਟਾ ਸਾਰਾ। ਇਹਦੇ ਤੇ ਪਾਣੀ ਖੜ ਗਿਆ ਹੁਣ ਬਹੁਤ ਜ਼ਿਆਦਾ।
ਇੱਥੇ ਵੀ ਤੇ
ਇਹ ਪਤਾ ਕੀ ਗੱਲ ਆ, ਇਹ ਥੋੜੀ ਜਿਹੀ ਗਲਤੀ ਤਾਂ ਮਿਸਤਰੀ ਤੋਂ ਹੋਈ ਹੈ, ਇਹ ਚਾਉਣਾ ਨਹੀਂ ਸੀਗਾ, ਇਹ ਮਿਸਤਰੀ ਗਲਤੀ ਕਰ ਗਿਆ।
ਹੂੰ
ਉਹ ਜਿਹੜੀ ਢਾਲ ਨਾ ਨਾ ਥੋੜੀ ਜਿਹੀ ਉਹ ਬੰਨੀ ਲਾ ਗਿਆ ਮੂਹਰੇ ਇੱਕ ਹਿਸਾਬ ਦੀ ਢਾਲ, ਤੇ ਉਹ ਤਾਂ ਕਰਕੇ ਖਰਾਬ ਹੋਇਆ।
ਇੱਧਰ ਵੇਖ ਕੇ
ਚੱਲ ਖਾਂ ਡਰਮ ਡਰਮ ਕਣਕਾਂ ਕੁਣਕਾਂ ਵਾਲਾ ਦਾ ਕੀ ਹਿਸਾਬ ਕਿਤਾਬ ਆ।
ਇਹ ਤਾਂ ਬਚਾ ਹੈ।
ਇੱਧਰ ਇਹ ਸਾਡੇ ਆ ਗਏ।
ਨਹੀਂ ਸਲਾਬ ਤਾਂ ਬਹੁਤ ਆਈ ਪਈ ਇੱਥੇ ਵੀ।
ਨਹੀਂ ਇੱਥੋਂ ਆਇਆ ਹੋਊਗਾ ਕੰਮ ਇਹਦੇ ਲੱਗਦਾ ਨਾ, ਜੇ ਮੀਂਹ ਨਾ ਹਟਿਆ ਸੀ ਦਿਹਾੜੀ ਡੰਗ ਤੇ ਉਹ ਕਣਕਾਂ ਦੇ ਡਰਮਾਂ ਤੇ ਤਾਂ ਬਚਾ
ਹੂੰ ਲੱਗਦਾ ਤਾਂ ਹੈ। ਗੱਦਾ ਗੁੱਦਾ ਇਹ ਤਾਂ ਭਿੱਜਿਆ ਪਿਆ ਉਹ ਦੇਖੋ,
ਇਹ ਨੇ। ਹਾਂ ਇੱਥੋਂ ਪਿਆ ਚੋਆ ਹਨਾ ਆਵੇ, ਹਾਂ ਆਹ ਗੱਦਿਆਂ ਦੇ ਚੋਆ ਪਿਆ ਇੱਥੋਂ, ਇਹ ਸਾਈਡ ਤੋਂ ਇਹ ਵੀ ਸੰਭਲ ਉਹ ਚਾਹੁੰਦਾ ਕਿ ਕਣਕਾਂ ਦਾ ਡਰਮ ਸਾਡਾ, ਟੋਕਰੇ ਟਾਕਰੇ ਸਾਰੇ ਵੀ ਚੱਕਣੇ ਪੈਣੇ ਸਾਨੂੰ, ਸਾਡਾ ਕਾਫੀ ਨੁਕਸਾਨ ਹੋ ਜਾਣਾ ਇੱਧਰੋਂ ਹੀ ਲੱਗਦਾ।
ਪੈਂਦਾ ਚੋਆ ਤਾਂ ਪਈ ਜਾਂਦਾ। ਉਹ ਚੁੰਡ ਵੀ ਆ, ਉਹ ਦੇਖੋ ਉਧਰ।
ਚਲੋ ਕਰੋ ਲਾਈਟ ਬੰਦ। ਆਹ ਹਾਲ ਹੋਇਆ ਪਿਆ ਭਾਈ ਸਾਡਾ ਇੱਧਰੋਂ। ਉੱਧਰੋਂ ਸਾਡੀ ਬੇਬੇ ਹੈ ਨਹੀਂ ਗੀ, ਤੇ ਰਾਤ ਬਾਪੂ ਤਕਰੀਬਨ ਮੀਂਹ ਆਇਆ ਜਦੋਂ ਦੋ ਵਜੇ ਮੀਂਹ ਪਿਆ ਬਹੁਤ ਜ਼ੋਰ ਦੀ, ਦੋ ਵਜੇ ਮੀਂਹ ਆਇਆ ਜ਼ੋਰ ਦੀ ਬਹੁਤ ਜ਼ਿਆਦੇ, ਤੇ ਮੈਂ ਦੇਖਿਆ ਬਾਹਰ ਆ ਕੇ, ਤੇ ਜਦੋਂ ਮੈਂ ਬਾਹਰ ਆ ਕੇ ਮੈਂ ਉੱਥੇ ਖੜਾ ਰਿਹਾ ਗੱਡੀ ਕੋਲੇ, ਉੱਥੇ ਗੱਡੀ ਕੋਲੇ ਖੜਾ ਰਿਹਾ ਮੈਂ, ਖੜ ਕੇ ਮੈਂ ਦੇਖੀ ਗਿਆ, ਤੇ ਇੱਧਰ ਤਾਂ ਆਉਣ ਦੀ ਹਿੰਮਤ ਹੀ ਨਹੀਂ ਆਣੀ ਸੀਗੀ। ਫਿਰ ਮੈਂ ਜਾ ਕੇ ਕੈਮਰਿਆਂ ਵਿੱਚ ਕੈਮਰੇ ਕੀਤੇ ਆਉਣ, ਤੇ ਮੈਂ ਵੇਖੀ ਗਿਆ ਪਾਪੇ ਨੂੰ ਬੈਠੇ ਨੂੰ, ਤੇ ਇਹ ਬੈਠਾ ਉਵੇਂ ਕੁੜਤਾ ਲਾਇਆ ਵਾ, ਇਹ ਬੈਠਾ ਕੰਬਲ ਲੈ ਕੇ ਬੈਠਾ ਉਵੇਂ। ਤੇ ਮੈਂ ਵੇਖੀ ਗਿਆ ਵੇਖੀ ਗਿਆ, ਅੱਧਾ ਘੰਟਾ ਬੈਠਾ ਰਿਹਾ ਹੋਊਗਾ ਇਹ। ਤੇ ਫਿਰ ਇਹਨੇ ਕੁੜਤਾ ਪਾਇਆ, ਕੁੜਤਾ ਪਾ ਕੇ ਤੇ ਮੈਂ ਚਲ ਵੀ ਹੁਣ ਪਿਸ਼ਾਬ ਸ਼ੂ ਕਰਕੇ ਇਹ ਭਾਈ ਫੇਰ ਪੈ ਗਿਆ, ਫੇਰ ਪੈ ਗਿਆ ਜਦੋਂ ਤੇ ਨਾ ਬਹਿ ਗਿਆ ਕੁੜਤਾ ਪਾ ਕੇ, ਪੈ ਕਿਉਂ ਗਿਆ, ਤਿੰਨ ਵਜੇ ਜਾ ਕੇ ਪਿਆ ਇਹ। ਫਿਰ ਮੈਂ ਤਿੰਨ ਵਜੇ ਜਦੋਂ ਉਹਨੂੰ ਵੇਖਿਆ ਵੀ ਹੁਣ ਇਹ ਪੈ ਗਿਆ, ਤੇ ਫਿਰ ਮੈਂ ਪੈ ਗਿਆ ਮੈਂ ਵੀ, ਤੇ ਹਜੇ ਮੈਨੂੰ ਵੀਹ ਪੱਚੀ ਕੁ ਮਿੰਟ ਹੀ ਹੋਏ ਪਏ ਨੂੰ, ਉਦੋਂ ਨੂੰ ਭਾਈ ਮਗਰਲਾ ਬਾਹਰ ਖੜਕਾਇਆ ਜਾ ਕੇ ਇਹਨੇ, ਉਹ ਰਮਾ ਰਮਾਨ ਨੇ ਬਾਹਰ ਖੋਲਤਾ, ਤੇ ਉਹ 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 ਪਹਿਲੇ ਪਾਸੇ ਦੀ ਆ ਗਿਆ, ਮੈਂ ਇੱਧਰਲੇ ਬਾਹਰ ਨਿਕਲ ਕੇ ਆ ਕੇ ਇੱਥੇ ਇੱਧਰ ਵੇਖਿਆ, ਇੱਧਰ ਵਾਜਾਂ ਬੂਜਾਂ ਮਾਰ ਕੇ, ਮੈਂ ਕਿਹਾ ਬਾਪੂ ਮੰਜੇ ਤੇ ਹੈ ਨਹੀਂ ਗਾ। ਜੇ ਮੈਂ ਭੱਜ ਗਿਆ ਪਾਸੇ, ਮੈਂ ਕਿਤੇ ਇੱਧਰ ਨਾ ਟਿਕ ਟੁਕ ਪਿਆ ਹੋਵੇ, ਇੱਧਰ ਵੀ ਨਾ ਦਿਸੇ। ਫੇਰ ਮੈਂ ਜਦੋਂ ਦੁਬਾਰਾ ਅੰਦਰ ਗਿਆ, ਉਦੋਂ ਨੂੰ ਭਾਈ ਜੀ ਉਹ ਅੰਦਰ ਬੈਠਾ, ਕਹਿੰਦਾ ਮੈਨੂੰ ਤਾਂ ਘਬਰਾ ਪੈ ਗਿਆ, ਕਾਛੇ ਦਿੱਤਾ ਕੰਬਲ ਆ। ਫੇਰ ਬਾਪੂ ਸਾਡਾ ਫੇਰ ਸੌਣਾ ਕਾਹਦਾ ਸੀਗਾ। ਫੇਰ ਤਕਰੀਬਨ ਤਿੰਨ ਦੇ ਚਾਰ ਵੱਜ ਕੇ ਚਾਰ ਵਜੇ ਅਸੀਂ ਫਿਰ ਚਾਹ ਬਣਾ ਲਈ ਘੁੱਟ ਘੁੱਟ, ਫੇਰ ਬਸ ਚਾਹ ਪੀ ਕੇ ਫੇਰ ਪੈ ਗਏ ਅਸੀਂ।
ਚਾਹ ਪੀ ਕੇ ਫਿਰ ਪੈ ਗਏ
ਫੇਰ ਅਸੀਂ ਕਿੰਨੇ ਵਜੇ ਉੱਠੇ ਮੁੜ ਕੇ ਆਪਾਂ?
ਪੌਣੇ ਸੱਤ।
ਪੌਣੇ ਸੱਤ ਵਜੇ ਉੱਠੇ ਹਾਂ ਅਸੀਂ ਮੁੜ ਕੇ, ਤੇ ਹੁਣ ਅਸੀਂ ਰੋਟੀ ਖਾਣੀ ਹੈ, ਬਾਪੂ ਨੂੰ ਰੋਟੀ ਖਵਾਤੀ ਹੈ, ਤੇ ਮੈਂ ਕਿਹਾ ਚੱਲ ਵੀ ਨਹਾ ਧੋ ਕੇ ਤੇ ਹੁਣ ਬਾਹਰ ਵੇਖਿਆ ਕਿ ਕਿੱਥੇ ਕਿੱਥੇ ਆਪਣੀ ਚੋਆ ਪੈ ਗਿਆ ਤੇ ਕੀ ਹਿਸਾਬ ਕਿਤਾਬ ਹੈ।
ਮੀਂਹ ਫੇਰ ਆ ਗਿਆ ਹੁਣ।
ਤੇ ਮੀਂਹ ਹੁਣ ਫੇਰ ਆ ਗਿਆ, ਹੁਣ ਭੋਰ ਜੀ ਪਈ ਜਾਂਦੀ ਹੈ, ਤੇ ਹਜੇ ਰੋਟੀ ਖਾਣੀ ਹੈ, ਤੇ ਹੁਣ ਬਾਹਰ ਵੀ ਗੇੜਾ ਕੱਢ ਕੇ ਮਾੜਾ ਜਿਹਾ ਚੱਲ ਚੱਲ ਗਿਆ, ਬਾਹਰ ਵੀ ਦਿਖਾ ਕੇ ਲਿਆ ਗਏ।
ਚਲੋ
ਲਓ ਜੀ ਹੁਣ ਤੁਹਾਨੂੰ ਬਾਹਰ ਲੈ ਕੇ ਚੱਲਦੇ ਆਂ। ਆਹ ਰਾਤ ਮੈਂ ਪੱਤੇ ਪੁੱਤੇ ਤੋਂ ਇਕੱਠੇ ਸਾਰੇ ਕਰਕੇ ਗਿਆ, ਮੈਨੂੰ ਪਤਾ ਸੀ ਜੇ ਨਾਰਦਾਨਾ ਬੰਦ ਹੋ ਗਿਆ ਤੇ ਖਰਾਬ ਹੋ ਜਾਣਾ ਹੈਂ।
ਚੱਕੇ ਆ ਫੇਰ ਹੁਣ ਮੈਂ ਹੁਣ ਫੇਰ ਚੱਕੇ ਆ।
ਬਾਈ ਬੱਗੂ ਬੋਰ ਵਾਲੇ ਦਾ ਫੋਨ ਆ ਗਿਆ। ਲਓ ਜੀ, ਸਾਡਾ ਬਾਹਰ ਵੀ ਕਾਰੀ ਹੈਗਾ, ਮੀਂਹ ਕਾਰੀ ਪੈ ਗਿਆ ਬਾਹਰ ਪੂਰਾ, ਘਾਹ ਘੂਹ, ਸੜਕ ਰਾਤ ਭਰੀ ਜਾਂਦੀ ਸੀਗੀ ਪੂਰੀ ਪੂਰੀ ਐ ਸੜਕ ਭਰੀ ਜਾਂਦੀ ਸੀਗੀ ਜਮਾਂ ਫੁੱਲ ਫਟਾਫਟ।
ਗਾਂਹ ਪਾਣੀ ਕਿੱਥੇ ਜਾਂਦਾ ਸੜਕ ਵਾਲਾ?
ਗਾਂ ਇਹ ਆਪਣੇ ਘਰ ਦੇ ਮਗਰਲੇ ਪਾਸੇ ਘੁੰਮ ਕੇ ਜਿੰਨਾ ਪਾਣੀ ਆਉਂਦਾ ਸਾਰਾ ਸਾਰਾ ਪਾਣੀ ਦੁਕਾਨਾਂ ਦੇ ਨਾਲ ਦੀ ਹੋ ਕੇ ਘੁੰਮ ਕੇ ਆਪਣੇ ਘਰ ਦੇ ਮਗਰ ਹੀ ਜਾਂਦਾ ਨਾ, ਉਧਰ ਜਾ ਕੇ ਜਾਂਦਾ ਪਾਣੀ ਸਾਰਾ।
ਹਾਏ, ਤੇ ਫੇਰ ਵੀ ਔਖਾ ਲੈ, ਔਖਾ ਹੀ ਹੋਇਆ ਪਿਆ ਤਾਂ ਬਹੁਤ ਕਹਾਣੀ ਵਿਗੜੀ ਪਈ ਆ।
ਆ ਟਾਹਲੀ ਦੀ ਸਾਡੀ ਨਿਸ਼ਾਨੀ ਵੇਖੋ, ਟਾਹਲੀ ਦੇ ਜਿਹੜੀ ਨਾ ਇਹ ਹੈਗੀ ਹੈ ਗਲੋ ਦੀ ਵੇਲ ਹੈ, ਤੇ ਇਹ ਵੇਲ ਆਪਣੇ ਪਹਿਲਾਂ ਘਰੇ ਲੱਗੀ ਸੀਗੀ, ਘਰੇ ਲੱਗੀ ਸੀ ਪਹਿਲਾਂ ਇਹ, ਤੇ ਮੁੜ ਕੇ ਪਲਟ ਕੇ ਬਾਹਰ ਸੁੱਟਤੀ ਅਸੀਂ ਆਈ। ਇਹ ਟਾਹਲੀ ਤੇ ਹਰੀ ਹੋ ਗਈ, ਇੱਕ ਆਹ ਹੋ ਗਈ, ਤੇ ਇੱਕ ਦੋ ਥਾਵਾਂ ਤੇ ਹੋਰ ਵੀ ਗਾਂ ਹੈਗੀ। ਜਮਾਂ ਟਾਹਲੀ ਸੁੱਕੀ ਆ ਤੇ ਕਿੰਨੀ ਸੋਹਣੀ ਲੱਗਦੀ ਹੈ ਇਹ।
ਹਰੇ ਵਾਈ ਹਰੇ ਵਾਈ ਹੋ ਗਈ।
ਹਾਂ ਜਮਾਂ ਫਿਰ ਇਹ ਜਾਣੀ ਵੱਧਦੀ ਬਹੁਤ ਹੈ, ਬਹੁਤ ਵੱਧਦੀ ਹੈ ਇਹ, ਇਹ ਬਹੁਤ ਵੱਧ ਜਾਣੀ ਹੈ।
ਮੀਂਹ ਆਣਾ ਤਾਂ ਇਦੋਂ ਵਧੂਗੀ ਹੁਣ।
ਹੂੰ ਹੁਣ ਆ ਜਾਓ, ਅਸੀਂ ਕਰੇਲੇ ਲਿਆਏ ਤੇ ਕਰੇਲੇ ਵੇਖ ਗਏ। ਆਹ ਬਈ ਕਰੇਲਿਆਂ ਦੀ ਵੱਲ, ਤੇ ਕਰੇਲੇ ਆਪਣੇ ਲੱਗੇ ਹੋਣਗੇ ਕਿ ਨਹੀਂ ਲੱਗੇ ਹੋਣਗੇ? ਕਰੇਲੇ ਆਪਣੇ ਤਾਂ ਨਹੀਂ ਲੱਗੇ ਲੁੱਗੇ ਭਾਈ ਹਜੇ।
ਹੁਣ ਮੀਂਹ ਪੈਣ ਲੱਗ ਗਏ ਨਾ, ਖੁਸ਼ਕ ਥਾਂ ਤੇ ਹੀ ਹੁੰਦੇ ਆ ਇਹ।
ਹਾਂ ਚਲੋ,
ਜਾਂ ਇਹ ਵੱਲ ਚੜਾਉਣੀ ਪੈਣੀ ਤਾਂ ਉੱਚੀ ਕਰਨੀ ਪੈਣੀ ਆ।
ਉਹ ਮੈਂ ਉਹਦੇ ਸੀਗਾ ਤੇ ਮੇਰਾ ਇਰਾਦਾ ਸੀ ਚੱਲ ਨਾਲ ਲਾ ਕੇ ਕਰ ਦਿੰਦੇ ਆ। ਆਹ ਪਰਨਾਲਾ ਤਾਂ ਸਹੀ ਹੈ, ਚੱਲਦਾ ਪਿਆ ਸਾਰਾ ਸਹੀ ਆ ਕੰਮ, ਓਕੇ ਆ। ਆ ਪਾਣੀ ਨਾ ਦੁਕਾਨ ਦੇ ਨਾਲ ਹੋ ਗਈ ਜਿੱਥੇ ਗੱਡੀ ਜਾਂਦੀ, ਇੱਥੋਂ ਆਪਣੇ ਘਰ ਵਾਲੇ ਪਾਸੇ ਨਹੀਂ ਜਾਂਦਾ ਪਾਣੀ ਸਾਰਾ। ਮੈਂ ਘੁੰਮ ਕੇ ਜਾ ਕੇ ਉਧਰ ਬਾਈਪਾਸ ਵਾਲਾ ਜਿੰਨਾ ਆਉਂਦਾ ਉਹ ਵੀ ਸਾਰਾ ਆਪਣੇ ਇੱਥੇ ਘਰ ਦੇ ਉੱਤੇ ਹੀ ਆਉਂਦਾ।
ਤੇ ਕਿੰਨਾ ਔਖਾ ਹੋਇਆ ਪਿਆ ਆਪਾਂ ਨੂੰ ਤਾਂ, ਬਹੁਤ ਕਹਾਣੀ ਮੁਸੀਬਤ ਬਣੀ ਪਈ ਆਪਣੇ ਭਾਦੀ ਤਾਂ।
ਬਹੁਤ ਪਾਣੀ ਮਗਰ ਬਹੁਤ, ਹਾਂ ਬਹੁਤ ਜ਼ਿਆਦੇ ਆ, ਕਿਉਂਕਿ ਤਿੰਨ ਤਿੰਨ ਚਾਰ ਚਾਰ ਫੁੱਟ ਡੂੰਘਾ, ਚਾਰ ਚਾਰ ਫੁੱਟ ਡੂੰਘਾ ਥੱਲੇ ਥਾਂ ਮਗਰਲੇ ਪਾਸੇ। ਲਓ ਜੀ, ਕਣੀਆਂ ਫੇਰ ਆ ਗਈਆਂ
ਸਾਰਿਆਂ ਨੂੰ ਪਰੇਸ਼ਾਨ ਕੀਤਾ ਮੀਂਹ ਨੇ ਤਾਂ।
ਤੇ ਪੂਰਾ ਬਣਿਆ ਹੋਇਆ ਰੱਬ ਪੂਰਾ। ਸਾਨੂੰ ਸੀਗਾ ਵੀ ਅੱਜ ਦਿਨ ਲੱਗ ਜੂਗਾ, ਕੇਰਾਂ ਦਾ ਮਾੜਾ ਜਿਹਾ ਸੂਰਜ ਨਿਕਲਿਆ ਸੀਗਾ। ਹੈਂ ਹਾਂ, ਕੇਰਾਂ ਮਾੜਾ ਸੂਰਜ ਨਿਕਲਿਆ ਸੀ, ਮੈਨੂੰ ਐ ਸੀ ਚੱਲ ਵੀ ਲੱਗੂਗਾ ਦਿਨ ਜਿਹਾ, ਤੇ ਪਰ ਇਹਦਾ ਕੰਮ ਉਹੀ ਹੋ ਗਿਆ। ਚੱਲ ਵੀ ਰੋਟੀ ਖਾ ਕੇ ਆਪਾਂ ਹੁਣ ਆ ਜਾ ਕੇ ਨਾ ਦੋ ਰੋਟੀਆਂ ਖਾ ਲਗੇ ਤੇ ਫੇਰ ਭਾਈ ਅਸੀਂ ਬਹਿਣਾ ਹੀ ਅੰਦਰ ਹੀ ਬਹਿਣਾ, ਹੁਣ ਕੰਮ ਤਾਂ ਕੋਈ ਹੈ ਨਹੀਂਗਾ।
ਚਲੋ
ਹੁਣ ਅਸੀਂ ਚੱਲਦੇ ਹਾਂ ਅੰਦਰ,
ਬਾਹਰ ਤਾਂ ਰੱਬ ਨੀ ਨਿਕਲਣ ਦਿੰਦਾ, ਅੰਦਰ ਹੀ ਬੈਠਾਂਗੇ ਫਿਰ
ਬਾਹਰ ਰੱਬ ਨਹੀਂ ਨਿਕਲ ਦਿੰਦਾ, ਸਹੀ ਗੱਲ, ਅੰਦਰ ਬਹਿਣਾ। ਆਜਾ ਭਾਬੀ ਦਾ ਪਤਾ ਲੈ ਕੇ ਆਉਣਾ, ਰੋਟੀ ਖਾ ਕੇ ਫੇਰ ਚੱਲਦੇ ਹਾਂ, ਰੋਟੀ ਖਾ ਕੇ ਫੇਰ ਚੱਲਦੇ ਹਾਂ, ਗੇੜਾ ਕੱਢ ਕੇ ਆਉਣਾ।
ਰੋਟੀ ਖਾ ਕੇ ਪਹਿਲਾਂ।
ਉਹ ਹਾਂ ਵੀ ਤੈਨੂੰ ਤੂੰ ਸਾਡੇ ਨਾਲ ਹੀ ਨਹੀਂ ਗਿਆ। ਲੈ ਯਾਰ, ਇੱਕ ਜਾਨਵਰ ਸਾਡਾ ਰਹਿ ਗਿਆ ਭਾਈ।
ਮਿੱਠੂ
ਹੈਂ, ਇਹ ਤੂੰ ਅੰਦਰ ਬੈਠਾ ਰਹਿ ਗਿਆ, ਤੂੰ ਗਿਆ ਨਹੀਂ ਗਦੇਲਿਆ।
ਤੂੰ ਨਾਲ ਨੀ ਗਿਆ ਸਾਡੇ?
ਆ ਜਾਓ ਫਿਰ, ਆ ਜਾਓ, ਚੱਲ ਗਏ, ਆ ਜਾਓ, ਵੇਖ ਕੇ ਕੌਣ ਆਇਆ।
ਨਾ
ਜਾਣਾ ਨਹੀਂ?
ਰਹਿਣ ਦੋ, ਹੁਣ ਨੀ ਜਾਣਾ।
ਆਓ ਬਹਿ ਗਿਆ, ਉਹ ਲੈਂਦਾ ਲੜਾਈਆਂ। ਹਾਂ ਕੀ ਖਾਣਾ ਹੈ? ਹੈਂ ਛੱਡੋ ਛੱਡੋ,
ਦਹੀਂ ਖਾਣਾ ਸ਼ੈਡੋ ਨੇ, ਦਹੀਂ ਖਾਣਾ
ਹਾਂ ਨਹੀਂ ਖਾਣਾ ਪੁੱਤ, ਮੈਂ ਪਾਉਣੇ, ਬਹਿ ਜਾ ਫਿਰ,
ਪਾ ਦਿੰਦੇ ਦਹੀਂ ਪਾਉਣੇ। ਰੁਕ ਜਾ।
ਰੁਕ ਜਾ ਹੁਣ। ਲਓ ਜੀ,
ਹਾਏ ਹਾਏ,
ਕੈਮਰੇ ਸਾਡੇ ਤਕਰੀਬਨ ਚੱਲੀ ਜਾਂਦੇ, ਰਾਤ ਦੇ ਛੱਡੇ ਵੇ ਆ।
ਬਹਿ ਜਾ ਬਹਿ ਜਾ।
ਤੇ ਰਾਤ ਬਾਪੂ ਨੇ ਬਹੁਤ ਹਸਾਇਆ ਜਦੋਂ ਮੈਂ ਇੱਧਰ ਇੱਧਰ ਦੀ ਆ ਗਿਆ, ਇਸ ਪਾਸੇ ਦੀ ਆ ਗਿਆ, ਮੈਂ ਇਸ ਬਾਹਰ ਨਿਕਲ ਗਿਆ, ਮਗਰ ਦੀ ਉਹ ਇੱਧਰਲੇ ਬਾਹਰ ਆ ਗਿਆ। ਮੈਂ ਉਹ ਦਰਵਾਜ਼ਾ ਬੁੱਝਾਂ ਮਾਰਦਾ ਤਾਂ ਭਾਲਦਾ, ਫਿਰ ਅਖੀਰ ਆ ਕੇ ਦੇਖਿਆ ਤੇ ਇੱਥੇ ਕੁਰਸੀ ਤੇ ਬੈਠਾ ਸਰਾਣੇ। ਤੇ ਫੇਰ ਭਾਈ ਉਹ ਮੰਜਾ ਬਾਪੂ ਦਾ ਡਾਹਿਆ, ਉੱਥੇ ਪਾਇਆ ਉਹਨੂੰ, ਫੇਰ ਮਾੜਾ ਮੋਟਾ ਉਹਨੇ ਗੱਲਾਂ ਬਾਤਾਂ ਕੀਤੀਆਂ, ਫੇਰ ਜਾ ਕੇ ਉਹਦਾ ਮਨ ਖੁਸ਼ ਹੋਇਆ। ਪਿਆ ਤਾਂ ਘਬਰਾਏ ਸੀ ਉਹਨੂੰ ਐ ਨਾ, ਮੀਂਹ ਖੜਕਾਟ ਵਾਲਾ ਪੈਂਦਾ ਸੀ ਚਾਦਰਾਂ ਦਾ ਮੀਂਹ ਦਾ।
ਘਬਰਾ ਹੀ ਪੈ ਗਿਆ ਸੀ। ਮੀਂਹ ਤਾਂ ਹਟਿਆ ਹੀ ਨਹੀਂ, ਜਿਉਂ ਪੈਣ ਲੱਗ ਗਿਆ ਮੁੜ ਕੇ ਤਾਂ।
ਹਾਂ, ਇੱਕ ਬਿਜਲੀ ਲੜ ਹਾਂ ਇੱਕ ਲਸ਼ਕਦਾ ਸੀ, ਇੱਕ ਬਿਜਲੀ ਲੜਕ ਗੜ ਕੇ ਤੇ ਉਧਰੋਂ ਚਾਦਰਾਂ ਦੇ ਇੱਕ ਬਾਰਿਸ਼ ਵਾਲੀ ਜ਼ੋਰ ਦੀ ਵੱਜਦੀ ਸੀ, ਖੜਕਾ ਵਾਲਾ ਹੁੰਦਾ ਸੀਗਾ।
ਉਹ ਤਾਂ ਗੜਿਆਂ ਵਾਂਗੂ ਵੱਜਦੀਆਂ ਹੋਣਗੀਆਂ ਫੜ ਫੜ।
ਹਾਂ, ਤੇ ਉਹ ਤਾਂ ਬੈਠਾ, ਮੈਂ ਬਹੁਤ ਚਿਰ ਵੇਖੀ ਗਿਆ ਬੈਠਾ। ਜਦੋਂ ਅਖੀਰ ਜਦੋਂ ਜ਼ਿਆਦਾ ਬੱਦਲ ਹੋ ਗਿਆ, ਫਿਰ ਉਹਦੇ ਮਨ 'ਚ ਕੋਈ ਚੀਜ਼ ਆਈ ਹੈ ਨਾ, ਇਕੱਲੇ ਨੂੰ ਡਰ ਜਿਹਾ ਲੱਗਿਆ ਤੇ ਫਿਰ ਜਿਹਨੇ ਭੱਜਿਆ ਆਇਆ ਉਹ। ਚਲੋ ਆਹ ਕਹਾਣੀ ਆ। ਤੇ ਚਲੋ ਲਿਆਓ ਰੋਟੀ ਖਾ ਕੇ ਕਰਾਂ ਆਪਾਂ। ਚਲੋ
ਚਲੋ।
ਸਮਝ ਨਹੀਂ ਆਉਂਦੀ ਰੱਬ ਦੀ, ਜਦੋਂ ਮੈਂ ਬਾਹਰ ਆਇਆ ਨਾ ਉਦੋਂ ਵੀ ਸ਼ੁਰੂ ਹੋ ਜਾਂਦਾ ਹੈ। ਮੈਂ ਆ ਗਿਆ, ਜਦ ਬਾਹਰ ਖੜਦੇ ਦਸ ਮਿੰਟ ਹਵਾ ਲੈਂਦੇ ਆ, ਉਦੋਂ ਫੇਰ ਸ਼ੁਰੂ ਹੋ ਜਾਂਦਾ, ਨਾਲ ਦੀ ਨਾਲ ਹੀ ਉਸੇ ਵੇਲੇ ਮੀਂਹ ਆ ਜਾਂਦਾ। ਪਹਿਲਾਂ ਮੈਂ ਚੱਲ ਗੇੜਾ ਫੇੜਾ ਕੱਢਦੇ ਆਂ, ਤੂੰ ਪਹਿਲਾਂ ਮੀਂਹ ਨੇ ਅੰਦਰ ਭਜਾਤੇ ਆ। ਤੇ ਹੁਣ ਰੋਟੀ ਪਾਣੀ ਖਾ ਕੇ ਹੁਣ ਆਏ, ਮੈਂ ਚੱਲ ਗੇੜੇ ਚਾਰ ਵਿਹੜੇ 'ਚ ਕੱਢਦੇ ਆ, ਹੁਣ ਫੇਰ ਕਣੀਆਂ ਆ ਗਈਆਂ। ਉਦੋਂ ਫੇਰ ਮਾੜੀ ਮੀਂਹ 'ਚ ਮੀਂਹ ਆਈ ਜਾਂਦਾ, ਸਾਰੀ ਮੀਂਹ ਪੈਣ ਲੱਗ ਗਿਆ ਫੇਰ ਹੁਣ। ਲੈ ਫੇਰ ਤੇਜ਼ ਹੋ ਗਿਆ, ਅੰਦਰ ਜਾਣ 'ਚ ਫਾਇਦਾ ਫੇਰ ਹੁਣ ਭਾਈ ਆਪਾਂ ਨੂੰ। ਅੱਜ ਨਹੀਂ ਬਾਹਰ ਆਪਾਂ ਨੂੰ ਗੇੜੇ ਗੂੜੇ ਕੱਢਣ ਦਿੰਦਾ ਸੀ ਅੱਜ। ਅੱਜ ਤਾਂ ਕਦੇ ਕਿਸੇ ਪਾਸੋਂ ਆ ਜਾਂਦਾ, ਕਦੇ ਕਿਸੇ ਪਾਸੋਂ ਆ ਜਾਂਦਾ। ਇੱਧਰ ਵੀ ਬੱਦਲ ਪੂਰਾ ਬਣਿਆ ਪਿਆ, ਸਾਈਡ ਤੇ ਵੀ, ਇੱਧਰ ਵੀ, ਸਾਰੇ ਪਾਸੇ ਬੱਦਲ ਐਂ ਪੂਰਾ ਬਣਿਆ ਪਿਆ। ਚਾਰ ਚੁਫੇਰੇ ਬੁਰਾ ਹਾਲ ਹੋਇਆ ਪਿਆ। ਬਾਪੂ ਕਿਵੇਂ, ਠੀਕ ਆ? ਠੀਕ ਆ, ਪੈ ਜਾ ਫਿਰ। ਚਲੋ ਭਾਈ ਕੋਈ ਹਾਲ ਨਹੀਂ ਸੱਚੀ।